Audio Jungle.
ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਸਾਰੇ? ਵਧੀਆ ਵਧੀਆ ਹੀ ਹੋਣੇ ਚਾਹੀਦੇ ਹੋ। ਅੱਜ ਆਪਾਂ ਚੱਲੇ ਸੀ ਚੰਡੀਗੜ੍ਹ ਜੀ। ਚੰਡੀਗੜ੍ਹ ਜਾ ਰਹੇ ਹਾਂ ਅਸੀਂ, ਥੋੜ੍ਹਾ ਜਿਹਾ ਕੰਮ ਸੀ ਉੱਥੇ ਗੱਡੀ ਦਾ, ਉਹ ਕਰਾਉਣ ਜਾ ਰਹੇ ਸੀਗੇ। ਮੈਂ ਤਿਆਰ ਹੋ ਜਾ ਮਾੜਾ ਜਿਹਾ, ਲੇਟ ਬਾਹਲਾ ਹੋਏ ਪਿਆ ਯਾਰ। ਦੱਸੋ ਦੋਸਤੋ, ਲੁੱਕ ਕਿੱਦਾਂ ਲੱਗੀ ਆਪਣੀ ਕੁੜਤੇ ਪਜਾਮੇ 'ਚ? ਘੈਂਟ ਲੁੱਕ ਆ, ਘੈਂਟ ਲੁੱਕ ਹੁਣ ਨਹੀਂ, ਵਧੀਆ ਯਾਰ, ਐਨ ਕੁੜਤਾ ਪਜਾਮਾ ਘੈਂਟ ਲੱਗਦਾ। ਹਾਂ, ਜ਼ਬਰਦਸਤ ਲੱਗਦਾ, ਜ਼ਬਰਦਸਤ। ਲਾਈਟਾਂ ਬੰਦ ਕਰਦਾ। ਚਲੋ ਜੀ, ਆਪਾਂ ਥੋੜ੍ਹੇ ਚਾਹ ਪੀ ਲਈਏ, ਫਿਰ ਆਪਾਂ ਚੱਲਦੇ ਹਾਂ, ਲੇਟ ਹੋਏ ਪਏ ਹਾਂ ਬਹੁਤ ਜ਼ਿਆਦਾ। ਆਜੋ ਦੋਸਤੋ, ਬ੍ਰੈਡ ਤੇ ਚਾਹ ਛਕੋ। ਆੜੀ ਬਸ ਦੋ ਚਾਰ ਕੁ ਹੋਰ ਬਣਾਇਓ, ਬਾਹਲੇ ਨਾ ਬਣਾਇਓ, ਬਸ ਦੋ ਕੁ ਬਣਾ ਲਿਓ ਹੋਰ, ਜ਼ਿਆਦਾ ਨਹੀਂ ਖਾਧੇ ਜਾਂਦੇ ਫਿਰ। ਗੱਡੀ ਰੈਡੀ ਆ ਆਪਣੀ, ਉਹ ਸਾਹਮਣੇ ਖੜੀ, ਧੋ ਕੇ ਹਟੇ ਸੀਗੇ। ਲੋ ਵੀ ਮਿੱਤਰੋ, ਹੋ ਗਏ ਆਪਾਂ ਤਿਆਰ। ਬਸ ਬੂਟ ਪਾਉਣ, ਜੁੱਤੀ ਪਾਉਣ ਵਾਲੀ ਹੈਗੀ ਆ, ਜੁੱਤੀ ਪਾ ਲਈਏ, ਚੱਲੀਏ ਫਿਰ ਆਪਾਂ। ਫਾਦਰ ਸਾਹਿਬ ਹਜੇ ਪੱਗ ਬੰਨ੍ਹ ਰਹੇ ਨੇ, ਉਹਨਾਂ ਨੂੰ ਲੱਗ ਜੂਗਾ ਟਾਈਮ। ਮੈਂ ਕਿਹਾ ਚੱਲ ਆਪਾਂ ਤੇ ਫਿਰ ਜੁੱਤੀ ਪਾ ਲੈਂਦੇ ਹਾਂ। ਯਾਰ ਮੈਂ ਕੁਛ ਭੁੱਲ ਤਾਂ ਨਹੀਂ ਰਿਹਾ? ਉਹ ਸੱਚ ਘੜੀ ਭੁੱਲ ਰਿਹਾ ਮੈਂ, ਕਿੰਨਾ ਕੁ ਭੁੱਲ ਰਿਹਾ ਮੈਂ। ਚਾਰ ਦੇਖੀ ਕਿੰਨੀ ਚਾਰਜ ਹੋ ਗਈ। ਮੈਂ ਦੋਸਤੋ ਥੋੜ੍ਹੀ ਰਹਿ ਗਈ ਚਾਰਜ, ਬਟੂਆ ਬਟੂਆ ਚੱਕ ਲਈਏ। ਆੜੀ ਮੈਨੂੰ ਪਾਣੀ ਦੇ, ਮੈਂ ਦਵਾਈ ਹੀ ਲੈ ਲਾਂ ਯਾਰ। ਇਹਨਾਂ ਨੇ ਤਾਂ ਪੱਗ ਨੂੰ ਬਹੁਤ ਟਾਈਮ ਲਾਤਾ।
ਡੈਡੀ ਕੋਲ ਕਹਿੰਦੇ ਸੀ ਦੀਪਾ।
ਲਾਇਸੈਂਸ ਚੱਕ ਲਈ ਯਾਰ, ਲਾਇਸੈਂਸ ਵਾਲੀ ਪਰਚੀ ਪਤਾ ਨਹੀਂ ਮੈਂ ਚਾਬੀਆਂ ਕਿੱਥੇ ਰੱਖੀਆਂ ਸਕੂਟਰੀ ਦੀਆਂ? ਚਾਬੀਆਂ ਉਹ ਪਈਆਂ ਨੇ, ਮੈਂ ਦੇਖ ਲਾਂ ਯਾਰ। ਮਤਲਬ ਸ਼ਾਇਦ ਸਕੂਟਰੀ 'ਚ ਰੱਖੀ ਸੀ ਜਿੱਥੇ ਤੱਕ ਮੈਨੂੰ ਉਮੀਦ ਆ। ਸੂਰਜ ਬਹੁਤ ਪੈ ਰਿਹਾ ਯਾਰ। ਗੱਡੀ 'ਚ ਤਾਂ ਨਹੀਂ ਰੱਖਤਾ ਕਿਤੇ, ਮੈਨੂੰ ਇੱਥੇ ਰੱਖਿਆ ਉਹ ਨਹੀਂ ਪਿਆ। ਹੂੰ ਹੈਗਾ, ਬਸ ਠੀਕ ਆ, ਚੱਲ ਜੂਗਾ ਆਪਣਾ ਕੰਮ ਬਾਅਦ। ਚਲੋ ਯਾਰ ਚੱਲੀਏ ਫਿਰ, ਚੱਲੀਏ ਵੀ। ਚਲੋ ਫਿਰ ਆਹ ਰੱਖ ਲਓ, ਆਹ ਕੱਪੜਾ ਰੱਖ ਲਓ, ਆ ਵੀ ਰੱਖ ਲਓ ਕੱਪੜਾ।
ਕਿਹੜੇ ਕੱਪੜੇ ਦੋ ਨੇ? ਦੋ ਦੇ ਕਿਹੜੇ ਕੱਪੜੇ ਉਹਦੇ ਪਏ ਤਾਂ
ਨਹੀਂ, ਇੱਕ ਤਾਂ ਮੈਂ ਉੱਥੇ ਮੈਂ ਇਹਦੇ ਚੋਂ ਕੱਢਿਆ ਗੱਡੀ ਚੋਂ, ਬੈੱਡ ਚੋਂ ਕ- ਬੈੱਡ ਤੇ ਰੱਖਿਆ ਸੀ।
ਓਏ ਉਹ ਦੋ ਮੈਂ ਧੋ ਕੇ ਰੱਖੇ ਸਮਾਰ ਕੇ ਚੰਗੀ ਤਰ੍ਹਾਂ, ਕਿਆ ਬਾਤਾਂ ਕਰੀਆਂ ਨੇ।
ਬਸ ਕੋਈ ਨਹੀਂ, ਜਿਹੜਾ ਆ ਵੀ ਧੋਤੇ ਹੋਏ ਨੇ, ਆ ਜਮਾਂ ਹੀ ਨਵਾਂ ਕੱਢਿਆ ਮੇਰੇ ਵਿੱਚੋਂ, ਗੱਡੀ ਚੋਂ ਕੱਢੇ ਨੇ। ਇੰਨੇ ਕੱਪੜੇ ਕਰਨੇ ਵੀ ਕੀ ਯਾਰ, ਆ ਰੱਖ ਲਓ ਬਸ।
ਗੱਡੀ ਕੱਪੜਾ ਚ ਜ਼ਰੂਰੀ ਹੁੰਦਾ ਚੱਲ।
ਓਏ ਆ ਵਿਆਹ ਮੈਂ ਆ ਗੱਡੀ ਚੋਂ ਕੱਢੇ, ਨਵੀਂ ਆ ਜਮਾਂ।
ਬਸ ਠੀਕ ਹੈ, ਇਹਦਾ ਇੱਧਰ ਲਾ ਦੂੰਗਾ ਨਾ, ਇੱਥੇ ਕੱਪੜਾ ਜ਼ਰੂਰੀ ਹੁੰਦਾ ਨਾ।
ਹੋਰ ਹੋਰ ਯਾਰ
ਸਹੀ ਪੁੱਛੋ।
ਚਲੋ ਯਾਰ ਚੱਲੀਏ ਫਿਰ।
ਚਲੋ ਚਲੋ, ਬਾਬਾ ਜੀ ਦਾ ਨਾਮ ਲੈ। ਚਲੋ ਚਲੋ, ਸ਼ੁਰੂ ਕਰੋ।
ਚਲੋ ਦੋਸਤੋ, ਤੁਰਨ ਲੱਗੇ ਜੀ ਅਸੀਂ, ਲੇਟ ਹੋ ਗਏ ਬਹੁਤ ਜ਼ਿਆਦਾ। ਚੱਲ ਵੀ ਕੁਛ ਭੁੱਲ ਤਾਂ ਨਹੀਂ ਰਹੇ ਹੁਣ, ਦੇਖ ਲਓ ਜੇ ਕਿਤੇ ਮੁੜ ਕੇ ਬਾਅਦ ਚ ਹੀ ਫਿਰ ਸਾਨੂੰ ਯਾਦ ਨਾ ਰਵੇ ਬਈ, ਹਨਾ?
ਹਾਂਜੀ।
ਮੈਂ ਕਿਹਾ ਕੁਛ ਭੁੱਲ ਤਾਂ ਨਹੀਂ ਰਹੇ ਫਿਰ, ਹੁਣ ਤਾਂ ਕਰ ਲਾਂਗੇ ਮੁੜ ਕੇ, ਫਿਰ ਨਹੀਂ ਯਾਦ ਆਉਣਾ। ਐਨਕਾਂ ਕਿੱਥੇ ਰੱਖਤੀਆਂ? ਅੱਛਾ ਪਈਆਂ ਇੱਧਰ। ਲਓ ਵੀ ਮਿੱਤਰੋ, ਬਹਿ ਗਏ ਆਪਾਂ ਵਹੀਕਲ 'ਚ।
ਪੀਪੀ ਮੂਹਰੇ ਰੱਖ ਲਓ ਯਾਰ।
ਕੋਈ ਨਹੀਂ, ਉਹਦਾ ਕੱਢ ਲਾਂਗੇ।
ਖਾਲੀ ਨੇ, ਉਹ ਕਿਹੜਾ ਭਰੀ ਹੁੰਦੀ। ਹਾਂਜੀ, ਮੈਂ ਫੜ ਕੇ ਰੱਖਾਂ ਇੱਥੋਂ।
ਇੱਥੇ ਸਹੀ ਰਹਿੰਦਾ ਵਾ। ਉਹ ਲਿਆਉਂਗਾ, ਆਪਾਂ ਲਿਆਵਾਂਗੇ।
ਮੈਂ
ਥੋੜੀ ਗਾਂਹ ਕਰਕੇ ਬੈਕ ਹੀ ਲੈ ਲੈਣਾ, ਇੱਥੋਂ ਆਪਾਂ ਸਿੱਧੀ ਕੱਢ ਲਾਂਗੇ ਗੱਡੀ ਅੰਦਰ ਨੂੰ।
ਉਹ
ਸਾਰਾ ਕੁਝ ਚੱਕ ਲਿਆ ਨਾ ਗੱਡੀ ਦੇ ਕਾਗਜ਼ ਕੋਈ ਦੇਖੋ, ਸਾਰਾ ਕੁਝ ਹੈਗਾ ਇਹਦੇ ਵਿੱਚ ਪਏ।
ਉਹ ਵਿੱਚ ਚੱਕ ਲਿਆ ਦੀ ਉਹ ਤਾਂ
ਉਹਦੀ ਦੇਖੋ ਨਾ, ਇਹਦੇ ਵਿੱਚ ਇਹਦੇ ਵਿੱਚ ਤੇ ਰੱਖਿਆ ਵਾ।
ਆਏ ਜੀ ਨਹੀਂ ਹੈਗਾ ਸਾਰਾ ਕੁਛ।
ਹਾਂ, ਸਾਰਾ ਕੁਝ ਇਹਦੇ ਵਿੱਚ ਹੀ ਆਉਂਦਾ।
ਬਸ ਇਹ ਜੀ ਹੈ ਨਾ।
ਹੋਰ ਤਾਂ ਨਹੀਂ ਕੁਝ ਲੈਣਾ ਸੀਗਾ ਆਪਾਂ?
ਉਹ ਉਹ ਤਾਂ ਮੈਂ ਤਾਂ ਆਧਾਰ ਕਾਰਡ ਤੇ ਪੈਨ ਕਾਰਡ ਲੈ ਲਏ ਦੋਨੇ ਫੋਟੋਆਂ ਉੱਥੇ ਖਿਚਾ।
ਬਸ ਠੀਕ। ਉਹ ਬਾਕੀ ਜੇ ਆਪਾਂ ਨੂੰ ਉਹ ਆਪਣੇ ਤਾਂ ਵੈਸੇ ਜੇ ਕੋਈ ਲੋੜ ਹੁੰਦੀ ਤਾਂ ਉਹਨੇ ਦੱਸ ਦੇਣਾ ਸੀਗਾ ਵੀ ਆਹ ਚੀਜ਼ ਤੁਸੀਂ ਲੈ ਆਇਓ ਭਾਈ।
ਹਾਂ, ਉਹ ਹਾਂ, ਕੁਛ ਵੀ ਨਹੀਂ ਹੁੰਦਾ ਅੱਗੇ, ਆਪਾਂ ਕਿਹੜਾ ਗੱਡੀਆਂ ਨੀ ਕਰਾਈਆਂ।
ਹੂੰ ਸਕੂਲ ਜੇ ਲੱਗਿਆ ਅੱਜ ਵੀ ਹਨਾ। ਆ ਮੈਂ ਕਿਹਾ ਸਕੂਲ 'ਚ ਲੱਗਿਆ, ਮੈਨੂੰ ਤਾਂ ਐਂ ਮੈਂ ਕਿਹਾ ਛੁੱਟੀ ਹੋਊਗੀ ਸ਼ਾਇਦ। ਇਹਨਾਂ ਦਾ ਅੱਡ ਸਿਸਟਮ ਜਿਹਾ ਵਾ ਨਾ, ਟਾਈਮ ਟੂਮ ਦਾ ਫਰਕ ਹੁੰਦਾ ਸਕੂਲਾਂ ਦਾ ਹਰ ਕਾ।
ਨਾ, ਇਹਨਾਂ ਆਪਣੇ ਨਾਲ ਫ- ਇਹਨਾਂ ਨਾਲ ਫਰਕ ਆ।
ਉਹ ਪੀਸੀਐਸ ਨਾਲੋਂ ਅੱਡ ਆ ਇਹਨਾਂ ਦਾ ਫਰਕ।
सफर कैसा है ये सफर, मंजिलों की न है कोई खबर। सफर कैसा है ये सफर।
ਨਹੀਂ ਹੈ ਕੁਛ।
ਲੋ ਵੀ ਮਿੱਤਰੋ, ਤੇਲ ਪਵਾ ਲਈ ਆਪਾਂ ਇਥੋਂ। ਇੱਥੇ ਹਵਾ ਵੀ ਚੈੱਕ ਕਰਾ ਲਾਂਗੇ, ਮੈਂ ਕਹਿੰਦਾ ਹਵਾ
ਹਾਂ, ਫਿਰ ਤਾਂ ਸਵਰਗ ਨੇ, ਸਵਰਗ ਸਵਰਗ। ਪਹਿਲਾਂ ਬ- ਉਹੀ ਕਰਾ, ਪਹਿਲਾਂ ਉਹੀ ਕਰਾ। ਜੇ ਉਹ ਹੋ ਜੇ ਫਿਰ ਤਾਂ ਨਜ਼ਾਰੇ ਆ, ਕਿਆ ਬਾਤ ਆ।
ਉਧਰ ਨਹੀਂ ਬਣ ਜਾਣਾ ਪਊ।
ਹਾਏ ਹਾਏ, ਅੱਛਾ ਧੱਕਾ ਜਿਹਾ ਮਾਰ ਖੋਲ।
ਧੱਕਾ ਮਾਰ ਕੇ ਖੋਲਦੀ ਵੀਰੇ, ਧੱਕਾ ਮਾਰ ਕੇ ਅੰਦਰ ਨੂੰ।
ਉਹ ਠਹਿਰ।
ਇਧਰੋਂ ਨਹੀਂ ਚੱਕਣਾ ਪੈਂਦਾ, ਐਂ ਹੁੰਦਾ ਬਸ ਇਹ ਖੁੱਲਦਾ। ਮਤਲਬ ਦੋ ਹਜ਼ਾਰ ਦਾ ਪਾਉਣਗੇ ਸ਼ਾਇਦ, ਦੋ ਕੁ ਹਜ਼ਾਰ ਦਾ ਪਾਉਣਾ ਮਾਲਾ। ਹਾਂ, ਦੋ ਹਜ਼ਾਰ ਨਾਲ ਹੀ ਬਣੂ ਇਹਦਾ ਕੁਛ।
ਦੋਸਤੋ, ਧੁੱਪ ਬਹੁਤ ਹੋਈ ਪਈ ਯਾਰ। ਸੂਰਜ ਕੱਲ ਇੰਨਾ ਵਧੀਆ ਮੌਸਮ ਸੀ ਨਾ ਕੱਲ ਯਾਰ, ਮੌਸਮ ਬੜਾ ਵਧੀਆ ਸੀਗਾ। ਅੱਜ ਤਾਂ ਧੁੱਪ ਨੇ ਬੁਰਾ ਹਾਲ ਕਰਿਆ ਪਿਆ। ਸਵੇਰੇ ਸਵੇਰੇ ਟਾਈਮ ਦਾ ਹਜੇ ਸਾਰੇ ਹੋਇਆ, ਹਜੇ ਅੱਠ ਇਕਵੰਜਾ ਹੋਏ ਨੇ ਤੇ ਇਸ ਟਾਈਮ ਮੈਂ ਲਾਟਾਂ ਕਢਾਉਂਦਾ ਪਿਆ। ਲੋ ਵੀ ਪੈ ਗਿਆ ਆਪਣਾ ਤੇਲ। ਦੋਸਤੋ, ਵਿਜ਼ੀਬਿਲਟੀ ਜਮਾ ਜ਼ੀਰੋ ਆ ਨਾ ਵਿੱਚ ਆ ਡੈਸ਼ਬੋਰਡ ਦੀ ਪਛਾਣ ਜਿਹਦੇ ਵਿੱਚ ਪੈਂਦੀ ਆ ਤੇ ਬਹੁਤ ਘੱਟ ਦੀਂਦਾ ਸਾਈਡ ਤੋਂ। ਜਦੋਂ ਧੁੱਪ ਪੈਂਦੀ ਨਾ, ਦੀਂਦਾ ਹੀ ਨਹੀਂ ਕੁਛ ਯਾਰ।
ਨਹੀਂ ਇਹ ਤਾਂ ਯਾਰ ਕੁਛ ਨਹੀਂ ਦਿੰਦਾ ਬਾਬੂ ਜੀ।
ਜਦੋਂ ਛਾਂ ਜਿਹੀ ਆ ਜਾਂਦੀ ਉਦੋਂ ਮਾੜਾ ਮੋਟਾ ਦੀਂਦਾ, ਨਹੀਂ ਤਾਂ ਬੁਰਾ ਹਾਲ ਹੀ ਆ। ਇਹ ਕਰਾਉਣਾ ਪੈਣਾ ਯਾਰ ਹੱਲ ਜ਼ਿਆਦਾ, ਬੜਾ ਬੁਰਾ ਹਾਲ ਆ, ਇਹ ਤਾਂ ਦੀਂਦਾ ਹੀ ਨਹੀਂਗਾ।
ਹੂੰ।
ਆਹ ਇੱਧਰ ਬਾਈਪਾਸ ਆਊਗਾ ਜਿਹੜੀ ਆਹ ਇੱਧਰ
ਹਾਂ, ਉਹ ਦੋ ਆ ਗਿਆ, ਇੱਧਰ ਵੀ ਆ ਗਿਆ।
ਇੱਧਰ ਹੋਰ ਬਾਈਪਾਸ ਆ ਰਿਹਾ ਇੱਕ, ਪਤਾ ਨਹੀਂ ਕਿੰਨੇ ਕੁ ਬਾਈਪਾਸ ਦੇ। ਦੋਸਤੋ, ਇੱਧਰੋਂ ਬਾਈਪਾਸ ਨਿਕਲ ਰਿਹਾ, ਪਤਾ ਨਹੀਂ ਕਿੱਥੋਂ ਆਉਂਦਾ ਬਾਈਪਾਸ ਹੁਣ।
ਯਾਰ ਕਮਾਲ ਹੈ ਕਰ।
मंजिलों की न है कोई खबर, रास्तों से मेरी गहरी यारी हो गई, जो फर्ज से भरा था बस्ता वो भी खाली
ਗਾਂਹ ਰੋਡ ਖਰਾਬ ਆ ਹੁਣ ਸਾਰਾ, ਉਹ ਉੱਥੋਂ ਸਾਰਾ ਖਰਾਬ ਰੋਡ ਆ, ਦੋ ਤਿੰਨ ਦੋ ਤਿੰਨ ਕਿਲੋਮੀਟਰ ਦਾ ਰੋਡ ਖਰਾਬ ਉਹੀ ਆ ਬਸ, ਇੱਥੋਂ ਤੱਕ ਬਣੀ ਆ ਸੜਕ, ਗਾਂਹ ਤਾਂ ਬਣੀ ਨਹੀਂ ਸੜਕ।
ਲੈ, ਉੱਪਰ ਇਹ ਤਾਂ ਯਾਰ ਇਹ ਤਾਂ ਕੰਮ ਖਰਾਬ ਆ ਬਹੁਤ।
ਉਹ ਦੇਖ ਕਿੰਨਾ ਬੁਰਾ ਹਾਲ ਆ। ਉਹ ਆਫ ਰੋਡ ਆ ਗਿਆ, ਆਫ ਰੋਡ।
ਇਹ ਨਹੀਂ ਹੋਇਆ ਕਦੀ, ਸਹੀ ਗੱਲ ਸੀ। ਇਹ ਕੀ ਬਣਾ।
ਆ ਦੇ ਇਹ ਬਣਦੀ ਪਈ ਜਿਹੜੀ ਪੱਟਦੇ ਪਿਆ ਦੇ, ਇਹ ਬਣੂਗਾ ਰੋਡ ਹੁਣ, ਬਣਨ ਲੱਗ ਗਿਆ ਹੋਊਗਾ ਤਾਂ ਹੀ ਆਦੇ ਨਾ।
ਚਲ ਕੋਈ ਨਾ, ਚਲੋ ਤੋਂ।
ਧੋਤੀ ਧੋਤੀ ਦਾ ਤਾਂ ਐਂ ਹੀ ਹੁੰਦਾ ਵਾ। ਮੈਂ ਚਲ ਕੋਈ ਧੋਤੀ ਆਪਾਂ ਯਾਰ, ਪਤਾ ਕੀ ਆ, ਮੁੜ ਕੇ ਜ਼ਿਆਦਾ ਗੰਦੀ ਹੋਈ ਪਈ ਸੀ।
ਹੂੰ। ਹਾਂ।
ਲੋ ਵੀ ਮਿੱਤਰੋ, ਆਪਾਂ ਹੁਣ ਪਾਉਣ ਲੱਗੇ ਸੀ, ਟਾਇਰਾਂ ਦੀ ਹਵਾ ਚੈੱਕ ਕਰਾ ਰਹੇ ਸੀਗੇ ਕਿਉਂਕਿ ਹਵਾ ਘੱਟ ਲੱਗਦੀ ਸੀ ਸਾਨੂੰ। ਮੈਂ ਕਿਹਾ ਹਵਾ ਚੈੱਕ ਕਰਾ ਲਈ ਕਰਾਂ। ਕਰੀ ਜਾਂਦਾ ਬਈ ਚੈੱਕ।
ਹਾਂ।
ਹੁਣ ਤਾਂ ਵਧੀਆ, ਬਸ ਨਾ ਉਸ ਹਿਸਾਬ ਨਾਲ ਕਰਦੇ ਵੀ ਕਿੰਨੀ ਕਿੰਨੀ ਹਵਾ ਚਾਹੀਦੀ ਹੁੰਦੀ ਆ ਜਮਾਂ ਤੇ ਹੈਗੀ ਸੀ, ਮੈਨੂੰ ਘੱਟ ਲੱਗਦੀ ਸੀ, ਪਿਛਲੇ ਟਾਇਰਾਂ 'ਚ ਘੱਟ ਸੀਗੀ ਹਵਾ।
ਹੂੰ। ਹੈ ਹੀ ਪਿੱਛੇ ਕਰਤਾ ਕਰਤੇ।
ਹੂੰ ਦੋਸਤੋ, ਨਿਹਾਲ ਸਿੰਘ ਵਾਲੇ ਖੜੇ ਸੀਗੇ, ਹਵਾ ਚੈੱਕ ਕਰਾ ਰਹੇ ਆ ਤੇ ਸਾਹਮਣੇ ਤੁਹਾਨੂੰ ਮੈਂ ਦਿਖਾਉਣਾ ਇੱਕ ਚੀਜ਼।
ਹੂੰ।
ਉਹ ਦੇਖੋ, ਉਹ ਦੇਖੋ ਕਿਹੜੀ ਦੁਕਾਨ ਆ ਉਹ।
ਜਿਹੜੀਆਂ ਚੀਜ਼ਾਂ ਦੇਖ, ਚਲੋ ਜੀ ਚਲੋ।
ਚੱਲੀਏ ਫਿਰ, ਲਾ ਚੱਕ ਲਓ ਸ਼ੀਸ਼ਾ ਤਾਂ ਨੂੰ।
ਵੀ ਜਿਹੜੀ ਚੀਜ਼ ਦੇਖਣੀ ਨਹੀਂ ਉਹ ਉਹਦਾ ਕੀ ਕਰਾਉਣਾ ਆਪਾਂ ਨੇ?
ਨਹੀਂ, ਆਪਾਂ ਤਾਂ ਕੀ ਕਰਨਾ, ਆਪਾਂ ਕਿਹੜਾ ਪੀਨੇ ਆ।
ਹੂੰ, ਜਦ ਦੇਖਣ ਵਾਲੇ।
ਮੈਂ ਪੀਆ ਕਰੀਏ ਹੁਣ, ਬਹੁਤ ਟਾਈਮ ਹੋ ਗਿਆ ਨਾ।
हो गया। बुरा है जमाना, तू चल टकर न कर अगर मगर, कैसा है ये सफर, मंजिलों की न है कोई खबर, सफर।
ਨਹੀਂ, ਮੈਂ ਤਾਂ ਖੜਾ ਦੂੰਗਾ ਜਦੋਂ ਕਹੋਗੇ, ਮੈਂ ਤਾਂ ਉਦੋਂ ਖੜਾ ਦੂੰ।
ਆ ਕਰ ਕਰ ਲਾਂਗੇ ਤਾਂ।
ਦੇਖ ਲੈਂਦੇ ਹਾਂ, ਇੱਥੇ ਗਾਂਹ ਰੋਕ ਲੈਂਦੇ ਹਾਂ ਕਿਤੇ।
ਹਾਂ
ਨਾਲੇ ਗੱਡੀ ਨੂੰ ਆਰਾਮ ਮਿਲ ਜੂ ਦੋ ਮਿੰਟ। ਦੋਸਤੋ, ਬਾਥਰੂਮ ਕਰਨ ਰੁਕੇ ਆ। ਮੈਂ ਕਿਹਾ ਗੱਡੀ ਨੂੰ ਥੋੜ੍ਹੀ ਥੋੜ੍ਹਾ ਟਾਈਮ ਲੱਗ ਜਾਊ, ਗੱਡੀ ਨੂੰ ਥੋੜ੍ਹਾ ਉਹ ਦਵਾ ਦਈਏ, ਆਰਾਮ ਜਿਹਾ ਦਵਾ ਦਈਏ, ਕਿਉਂਕਿ ਕਾਫੀ ਟਾਈਮ ਹੋ ਗਿਆ ਸਾਨੂੰ ਚੱਲਿਆਂ ਨੂੰ। ਸਫ਼ਰ ਹਜੇ ਬਹੁਤ ਪਿਆ ਵਾ, ਘੱਟੋ ਘੱਟ ਸਾਡਾ ਸਫ਼ਰ ਹੈਗਾ ਇਹ ਡੇਢ ਸੌ ਕਿਲੋਮੀਟਰ ਹਜੇ ਹੋਰ ਵਾ, ਫਿਰ ਪਹੁੰਚਾਂਗੇ। ਫਰੈਸ਼ ਵਗੈਰਾ ਹੋ ਜਾਈਏ ਆਪਾਂ। ਪਾਣੀ ਪੂਣੀ ਪੀ ਲਿਆ ਜੀ ਆਪਾਂ, ਹੁਣ ਤੁਰਨ ਲੱਗੇ ਆ ਬਸ। ਸੜਕ ਬਹੁਤ ਚੱਲਦੀ ਆ, ਸੜਕ ਬਹੁਤ ਜ਼ਿਆਦਾ ਚੱਲਦੀ ਆ ਇਹ।
ਹੈਂ?
ਹੂੰ
ਪਤਾ ਕੀ ਆ, ਹੁਣ ਕੀ ਚੱਕਰ ਕੀ ਆ, ਹੁਣ ਕੀ ਸੜਕ ਬਣ ਗਈ ਨਾ, ਹੁਣ ਬਣ ਗਈ ਬਹੁਤ, ਪਹਿਲਾਂ ਹੈ ਨਹੀਂ ਸੀ ਸੜਕ ਇੰਨੀ ਬਹੁਤੀ ਜ਼ਿਆਦਾ।
ਹਾਂ, ਬਹੁਤ ਜ਼ਿਆਦਾ ਸੜਕ ਚੱਲਦੀ ਆ ਇਹ।
ਹੂੰ
ਗੱਡੀ ਦੇਖੋ ਦੋਸਤੋ, ਕਿੰਨੀ ਸਪੀਡ ਤੇ ਲੰਘਦੀਆਂ ਗੱਡੀਆਂ ਇੱਥੋਂ। ਇਹ ਆਹ ਦੇਖੋ, ਐਂ ਜਾਂਦੀਆਂ ਨੇ ਸੌ ਸੌ ਤੇ। ਵੱ- ਵੱਡੇ ਨਾ ਜੀਟੀ ਰੋਡ ਬਣ ਗਏ ਪੂਰੇ, ਲੰਮੇ ਰੂਟ ਨੇ, ਸੌ ਸੌ ਤੇ ਜਾਂਦੀਆਂ ਗੱਡੀਆਂ।
ਹਾਂ, ਇੱਥੋਂ ਮੁੜਨਾ।
ਇੱਥੋਂ ਆਪਾਂ ਮੁੜਨਾ ਹਨਾ।
ਹਾਂਜੀ, ਆ ਮੁੜਨਾ।
ਲੋ ਵੀ ਮਿੱਤਰੋ, ਆਪਾਂ ਜਾਣਾ ਸਮਾਣੇ ਨੂੰ। ਆਪਾਂ ਸੀਗੇ ਭਵਾਨੀਗੜ੍ਹ ਤੋਂ, ਹੁਣ ਸੱਜੇ ਪਾਸੇ ਨੂੰ ਮੁੜਨਾ
ਸਮਾਣਾ।
ਸਮਾਣਾ।
है ये सफर, मंजिलों की न है कोई खबर। सफर।
ਇੱਥੋਂ ਸਮਾਣੇ ਤੋਂ ਲੈਣਾ ਜੀ ਬ੍ਰਦਰ ਨੂੰ। ਉਹਨਾਂ ਦੇ ਅੱਜ ਡੋਗੀ ਥੋੜ੍ਹਾ ਜਿਹਾ ਬਿਮਾਰ ਜ਼ਿਆਦਾ ਹੋ ਗਿਆ ਤੇ ਉਹਦੇ ਬੋਤਲਾਂ ਲਵਾ ਰਹੇ ਨੇ ਉਹ। ਫਿਰ ਉਹਨੂੰ ਹੁਣ ਜਾ ਕੇ ਲੈ ਕੇ ਆਉਣਾ ਪੈਣਾ, ਨਹੀਂ ਤਾਂ ਉਹਨੇ ਇੱਥੇ ਆ ਜਾਣਾ ਸੀ ਭਵਾਨੀਗੜ੍ਹ। ਉੱਥੋਂ ਜਾ ਕੇ ਉਹਨੂੰ ਬਿਠਾ ਕੇ ਤੇ ਫਿਰ ਜਾਵਾਂਗੇ ਚੰਡੀਗੜ੍ਹ ਨੂੰ। ਹਮ, ਦੋਸਤੋ, ਪਿੰਡਾਂ ਵਿੱਚ ਦੀ ਜਾ ਰਹੇ ਹਾਂ ਅਸੀਂ ਹੁਣ ਪਟਿਆਲੇ ਨੂੰ। ਉਹ ਪਤਾ ਨਹੀਂ ਗਾਂਹ ਸ਼ਾਇਦ ਭਾਖੜਾ ਨਹਿਰ ਆ ਗਈ ਆ। ਭਾਖੜਾ ਨਹਿਰ ਹੀ ਆ ਉਹ।
ਹੈਂ, ਲੈਂਦਾ ਨਹੀਂ ਹੈਗਾ,
ਤੁਹਾਨੂੰ ਨਹਿਰ ਦਿਖਾਵਾਂਗੇ ਦੋਸਤੋ ਅੱਗੇ।
ਲੈਂਦਾ ਨਹੀਂ ਕਹਿੰਦਾ ਮੈਂ।
ਆਏ ਓਏ ਪਿੰਡਾਂ ਚ ਆ ਕੇ ਓਏ ਅਸੀਂ।
ਉਹ ਲੈਂਦਾ ਹੀ ਨੀਗਾ।
ਉਹ ਬਾਈ ਢਿੱਡ ਕਿੱਡਾ ਉਹ ਸਾਹਮਣੇ ਖੜਾ ਜਿਹੜਾ।
ਹਾਂ।
ਆਹ ਦੇਖੋ ਦੋਸਤੋ, ਇੱਥੇ ਜੰਗਲ ਵੀ ਆ ਬਾਣਾ ਤੇ ਭਾਖੜਾ ਨਹਿਰ ਆ ਜਿਹੜੀ ਜਾਂ ਆਉਂਦੀ ਆ ਉੱਧਰੋਂ ਰੋਪੜ ਤੋਂ, ਉਹ ਨਹਿਰ ਆ। ਇੱਧਰ ਕਿੰਨਾ ਛੋਟੀ ਨਹਿਰ ਚੱਲ ਰਹੀ ਆ, ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਕਿੰਨਾ ਵਧੀਆ ਬਣਾਇਆ ਮਾਹੌਲ।
ਲੋਕੀ ਨਹਾਉਂਦੇ ਬਹੁਤ ਹੁੰਦੇ ਨੇ ਇੱਥੇ, ਇੰਨੀ ਮੰਡੀਰ ਨਹਾ ਰਹੀ ਹੁੰਦੀ ਨਾ ਸ਼ਾਮ ਨੂੰ।
ਇੱਥੇ ਨਾ ਇੱਥੇ ਨਹਾਉਂਦੇ ਹੁੰਦੇ ਡੈਡੀ।
ਜੇ ਕੋਈ ਇਧਰ ਬੰਦਾ ਆਵੇ ਤਾਂ ਨਹਾ ਸਕਦਾ ਆਪਦਾ।
ਇੱਥੇ।
ਇੱਥੇ ਝਾਲ ਪੈ ਰਹੀ ਆ।
ਆ ਗਈ ਭਾਖੜਾ ਨਹਿਰ।
ਅੱਛਾ, ਇੱਥੇ ਕੀ ਭਾਖੜਾ ਬਸ।
ਨਾ ਨਾ, ਉਵੇਂ ਹੀ ਲੱਗਦੀ ਆ, ਦੇਖ ਤਾਂ ਸਹੀ।
ਉਹ ਦੇਖੋ, ਆਹ ਦੇਖੋ ਦੋਸਤੋ, ਕਿੱਡੀ ਨਹਿਰ ਆ।
ਨਹੀਂ, ਉਹੀ ਹੈ ਭਾਖੜਾ
ਉਹੀ ਭਾਖੜਾ, ਇਹ ਵੱਡੀ ਆ, ਉਵੇਂ ਹੀ ਲੱਗਦੀ ਆ, ਚੌੜੀ ਤਾਂ ਗੱਡੀ ਤਾਂ ਚੌੜੀ ਆ।
ਨਹੀਂ, ਜਿਹੜੀ ਤਾਂ ਮੈਂ ਕੋਲ ਜਾਂਦੀ ਆ।
ਆਹ ਦੇਖੋ ਕਿੰਨਾ ਸਪੀਡ ਤੇ ਆ ਰਿਹਾ ਪਾਣੀ।
ਹਾਂ ਹਾਂ, ਉਹੀ ਆ। ਆਹ ਦੇਖੋ, ਝਾਲ ਪੈਂਦੀ ਝਾਲ।
ਹੂੰ ਪਾਣੀ ਡੂੰਘੀ।
ਇੱਧਰ ਦੇਖੋ ਇੱਧਰ।
ਹਾਂ ਓਏ,
ਦੋਸਤੋ, ਬਹੁਤ ਡੂੰਘੀ ਨਹਿਰ ਆ ਇਹ।
ਇਹ ਭੈਣ ਚੋ ਵੀਹ ਫੁੱਟ ਡੂੰਘੀ ਹੋਊ ਘੱਟੋ ਘੱਟ।
ਇੱਧਰ ਦੇਖੋ ਕਿੰਨਾ ਸੁੰਨ ਆ ਵੀ ਥੱਲੇ ਵੀ ਇਹ ਵੀ ਪਾਣੀ ਜਾਂਦਾ ਨਾ ਨੀਚੋਂ ਦੀ।
ਹੈਲੀਕਾਪਟਰ ਬਣ ਜਾਂਦੇ।
ਮੂਹਰੇ ਜਹਾਜ਼ ਆ ਗਿਆ, ਜਹਾਜ਼। ਟੋਲ ਟੈਕਸ ਪਹੁੰਚ ਗਏ ਆਪਾਂ।
ਲੈ ਕਿਹੜੇ ਤੇ
ਕਿੱਥੇ ਆ ਇਹ? ਇਹ ਟੋਲ ਟੈਕਸ ਕਿਹੜਾ ਵੱਜਦਾ ਇਹ?
ਰਾਜਪੁਰ ਵਾਲਾ ਹੋਣਾ ਇਹ, ਹੋਰ ਤਾਂ ਕਿਹੜਾ ਹੋਣਾ।
ਹੂੰ ਟੋਲ ਪਲਾਜ਼ਾ ਧਰੇੜੀ ਜੱਟਾਂ, ਧਰੇੜੀ ਜੱਟਾਂ ਟੋਲ ਟੈਕਸ ਤੇ ਪਹੁੰਚ ਗਏ। ਇੱਥੇ ਇਨਕਮ ਟੈਕਸ ਵਾਲੇ ਨਹੀਂ ਖੜੇ, ਇਨਕਮ ਟੈਕਸ ਵਾਲੇ ਤਾਂ ਨਹੀਂ ਖੜੇ ਇੱਥੇ।
ਹੂੰ
ਲੜੀ ਜਾਂਦੀਆਂ ਨੇ, ਕੀ ਗੱਲ ਹੋ ਗਈ ਉਹਨਾਂ?
ਗੱਡੀਆਂ ਗੁੱਡੀਆਂ ਵਾਲੇ ਇੱਧਰ ਹੀ ਆਉਂਦੇ ਕਿ ਕੋਈ ਚੱਕਰ ਨਹੀਂ?
ਨਹੀਂ ਨਹੀਂ, ਕੋਈ ਚੱਕਰ, ਜਿੱਧਰੋਂ ਮਰਜ਼ੀ ਕੱਢ, ਫਾਸਟ ਟੈਗ ਲੱਗਣਾ ਚਾਹੀਦਾ ਆਪਣੇ ਤਾਂ ਬਸ। ਯਾਰ ਆਹ ਬਹੁਤ ਇਹਨਾਂ ਦਾ ਚੱਕਰ ਹੁੰਦਾ ਟੋਲ ਟੈਕਸ ਆਉਣ ਦਾ, ਬਹੁਤ ਟਾਈਮ ਲਵਾਉਂਦੇ ਨੇ ਇਹ।
ਹੂੰ
ਪੰਜ ਮਿੰਟ ਹੋ ਗਏ, ਅਸੀਂ ਅਸੀਂ ਟੋਲ ਨਹੀਂ ਦੇਣਾ ਕਿ ਜਲਦੀ ਜਲਦੀ ਟੋਲ, ਅਸੀਂ ਪਹੁੰਚਣਾ ਚੰਡੀਗੜ੍ਹ, ਟਾਈਮ ਦਿੱਤਾ ਸਾਡਾ। ਬਸ ਇੱਥੇ ਰੋਕ ਲਾ, ਆਪੇ ਖਿੱਚ ਲੈਣਾ। ਚੱਲ ਜੀ, ਹੁਣ ਨਾ ਕਹਿ ਦਿਓ ਬੈਲੈਂਸ ਨਹੀਂ ਹੈਗਾ, ਇੱਥੋਂ ਵਿੱਚੋਂ ਖਿੱਚ ਲੂੰ ਮੈਂ।
ਵਾਹ ਤੂੰ
ਮਿੱਤਰੋ, ਜਾ ਰਹੇ ਹਾਂ ਹੁਣ ਅਸੀਂ ਸਿੱਧਾ ਚੰਡੀਗੜ੍ਹ ਨੂੰ, ਪਰ ਹੈਗੇ ਅਸੀਂ ਕਾਫੀ ਪਿੱਛੇ ਆ।
ਮੈਂ ਦਾੜੀ ਕੱਲ੍ਹ ਹੀ ਕਟਾ ਕੇ ਆਇਆ, ਏਡੀ ਹੋਈ ਪਈ ਸੀ ਤੇਰੇ ਵਾਂਗੂ ਵੱਡੀ ਵੱਡੀ ਰੋਟੀ ਰੋਟੀ ਖਾਇਆ ਸੀ।
ਜੜ ਤੇ ਰੋਟੀ ਖਾਇਆ। ਆ ਦੇਖ, ਆਪਣਾ ਫਲੈਗ ਆ ਗਿਆ ਜੀ, ਆਪਣੇ ਭਾਰਤ ਦਾ ਫਲੈਗ, ਇੰਡੀਆ ਦਾ ਫਲੈਗ ਆ ਗਿਆ ਆਪਣੇ।
ਭੁੱਖ ਤਾਂ ਹੀ ਲੱਗੀ ਓਏ। ਹੈਲੋ, ਭੁੱਖ
ਹੂੰ
ਆ ਕੁਛ ਬਣ ਰਿਹਾ ਇੱਧਰ ਕਲੋਨੀ ਵਗੈਰਾ, ਢਾਬੇ ਤਾਂ ਵਾਧੂ ਆ।
ਦੇਖ ਲਿਓ ਕਿਤੇ ਫਿਰ।
ਆ ਇੱਧਰ ਆਪਣਾ ਆ ਗਿਆ ਜੋਸਫ ਕਨਵੈਂਟ ਸਕੂਲ, ਬਹੁਤ ਵੱਡਾ ਸਕੂਲ ਬਣਾਇਆ ਹੋਇਆ ਯਾਰ ਹਨਾ। ਇਹਨਾਂ ਨੇ ਵੀ ਬਹੁਤ ਵੱਡੇ ਵੱਡੇ ਸਕੂਲ ਬਣੇ ਹੋਏ ਨੇ ਯਾਰ।
ਹਵਾ ਦਾ ਮੈਂ ਕਹਿੰਦਾ ਹਵਾ ਨਹੀਂ ਆਉਂਦੀ।
ਹਵਾ ਮੈਂ ਬੰਦ ਕੀਤਾ ਹੋਇਆ ਸੀਗਾ, ਘਟਾਤਾ ਸੀਗਾ ਮੈਂ, ਹੁਣ ਆਊਗੀ ਹਵਾ, ਘਟਾਇਆ ਹੋਇਆ ਸੀ ਮੇਰਾ।
ਹੈਂ,
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਹੁਣ ਇੱਧਰ ਨੂੰ, ਕੀ ਨਾਂ ਹੈ, ਰਾਜਪੁਰੇ ਨੂੰ ਹੋ ਗਏ ਅਸੀਂ ਹੁਣ। ਤੇ ਆ ਨਾਲ ਇੱਧਰ ਗੱਡੀਆਂ ਖੜੀਆਂ ਸੇਲ ਵਾਲੀਆਂ, ਜਿਹਨੇ ਲੈਣੀਆਂ ਲੈ ਲਓ।
ਆਸੂ ਇੱਧਰ ਹੀ ਰਹਿਣ ਦੀ।
ਆਸ਼ੂ ਤਾਂ ਗਾਂਹ ਸੀ, ਉਹ ਤਾਂ ਨਿਆ ਗਾਉਂ ਸੀਗਾ ਚੰਡੀਗੜ੍ਹ 'ਚ, ਨਿਆ ਗਾਉਂ ਪੈਂਦਾ, ਨਿਆ ਗਾਉਂ, ਉਹ ਚੰਡੀਗੜ੍ਹ 'ਚ ਹੀ ਆ ਜਾਂਦਾ।
ਹੈਂ, ਉਹ ਕਿਤੇ ਨਹੀਂ, ਚੰਡੀਗੜ੍ਹ ਨਹੀਂ, ਉਹ
ਰਾਜਪੁਰਾ ਦੇ ਉਹ ਲਿਖਿਆ ਅਨਾਜ ਮੰਡੀ ਰਾਜਪੁਰਾ।
ਰਾਜਪੁਰੇ ਆ ਗਏ ਆਪਾਂ ਨਾ।
ਓਏ ਹਾਂ ਓਏ,
ਦੋਸਤੋ, ਸਾਨੂੰ ਪਤਾ ਹੀ ਨਹੀਂ ਲੱਗਿਆ, ਅਸੀਂ ਗਲਤ ਥੱਲੇ ਨਿਕਲ ਗਏ ਸੀਗੇ। ਹੁਣ ਅਸੀਂ ਦੁਬਾਰਾ ਫੇਰ ਉੱਤਰ ਦੀ ਆਏ ਆ ਇੱਧਰ ਦੀ, ਫੇਰ ਹੁਣ ਪੁਲ ਚੜਾਇਆ ਵਾ।
ਤੇ ਗੂਗਲ ਵਾਲੇ ਪੰਗੇ ਪਾਉਂਦੀ ਆ।
ਵੇਖੋ ਜਾ ਕੇ ਹੁਣ ਕੀ ਪਤਾ, ਗੂਗਲ ਮਾਤਾ ਨਾ ਸਾਨੂੰ ਬਹੁਤ ਗਾਹ ਪਾਉਂਦੀ ਹੈ।
ਆਹ ਪੱਥਰ ਜਿਹਾ ਰੱਖ ਕੇ ਬੰਦ ਕੀਤਾ ਹੈ ਨਾ, ਟਰੱਕ ਟਰੁੱਕ ਲੰਘਣ ਵਾਸਤੇ ਹੋਰ ਆ ਵਗੈਰਾ।
ਹੂੰ
ਇੱਧਰੋਂ ਟਰੱਕ ਟਰੁੱਕ ਨਹੀਂ ਨਾ ਜਾ ਸਕਦੇ, ਕੋਈ ਵੱਡੇ ਵਹੀਕਲ ਨਹੀਂ ਜਾ ਸਕਦੇ, ਤੇ ਜਿਵੇਂ ਆ ਛੋਟੀਆਂ ਮੋਟੀਆਂ ਗੱਡੀਆਂ ਜਾ ਸਕਦੀਆਂ ਨੇ।
ਉਹਨਾਂ ਵਾਸਤੇ ਤਾਂ ਬਾਈਪਾਸ ਬਣਾਇਆ ਨਾ।
ਤੇ ਹੁਣ ਅਸੀਂ ਚੜ੍ਹੇ ਜਾਂਦੇ ਹਾਂ ਪੁਲ ਜਾਂ ਦੇਖਦੇ ਹਾਂ ਗਾਂਹ ਜਾ ਕੇ ਕਿੰਨੀ ਕੁ ਗਾਂਹ ਜਾ ਕੇ ਆਪਾਂ ਨੂੰ।
ਮੈਂ ਚੋੜੇ ਚੰਡੀਗੜ੍ਹ ਵੀ ਨਹੀਂ ਪਹੁੰਚੇ ਭਾਈ, ਇੱਥੇ ਆ ਗਏ ਆ।
Head northeast toward Old Sirhind Road.
ਮੈਨੂੰ ਵੀ ਪਟਿਆਲੇ ਨੇ ਸਹੁਰੇ।
ਆ ਗਿਆ ਨੀਲਮ ਹਸਪੀਟਲ।
ਇੱਧਰ ਚਿਤਕਾਰਾ ਯੂਨੀਵਰਸਿਟੀ ਆ ਗਈ ਮਗਰ। ਆ ਕੋਈ ਮਾਲ ਬਣਿਆ ਤੇ ਕਿੱਡਾ ਤਕੜਾ, ਵਰਕ ਹਾਊਸਿੰਗ। ਇੱਧਰ ਨੂੰ ਕਾਫੀ ਹੈਗੇ ਚੀਜ਼ਾਂ ਜਿੱਥੇ ਬੰਦਾ ਹਨਾ ਮਿਲਣਾ ਵਗੈਰਾ ਕੰਮ ਕੁੰਮ ਕਰ। ਛੱਤ ਬੀੜ ਵੀ ਆਊਗੀ ਮੈਨੂੰ ਲੱਗਾ। ਆ ਗਿਆ ਜੀ ਆਪਣਾ ਬਨੂੜ ਆਪਣਾ ਗਿਆਨ ਸਾਗਰ ਹਸਪੀਟਲ ਆ, ਸੌਰੀ ਹੋਸਟਲ, ਹਸਪੀਟਲ ਵੀ ਆ, ਹਾਂ ਹਸਪੀਟਲ ਵੀ ਆ ਤੇ ਇਹ ਇੱਥੇ ਦੂਜਾ ਵੀ ਆ, ਹੋਸਟਲ ਵੀ ਆ, ਇਹ ਕਾਲਜ ਵੀ ਆ। ਆਹ ਹਸਪੀਟਲ ਆ ਗਿਆ, ਇੱਧਰ ਕਾਲਜ ਆਊਗਾ, ਉਹ ਸਾਹਮਣੇ ਗਾਂਹ ਕਾਲਜ ਆ ਗਿਆ। ਇੱਥੇ ਮੰਨ ਲਓ ਪਤਾ ਨਹੀਂ ਹੁਣ ਤਾਂ ਸ਼ਾਇਦ ਬੰਦ ਹੋ ਗਿਆ ਮੈਨੂੰ ਲੱਗਦਾ ਇਹ।
ਇਹ ਬੰਦ ਹੋਇਆ।
ਇਹ ਉਹਦਾ ਸੀਗਾ ਦੂਜੇ ਦਾ ਆਪਣੇ ਦਾ, ਕੀ ਨਾਂ ਸੀ ਜਿਹੜਾ ਪੈਸੇ ਲੈ ਕੇ ਭੱਜ ਗਿਆ ਸੀ?
ਮਾਲੀਆ।
ਨਹੀਂ ਨਹੀਂ, ਉਹ ਦੂਜਾ ਆਪਣਾ ਕੀ ਨਾਂ ਯਾਰ ਜਿਹਦੇ ਸੀਗੇ ਪਰਲ ਵਾਲਾ, ਪਰਲ ਵਾਲਿਆਂ ਦਾ ਇਹ।
ਹਾਂ।
ਇਹ ਆਸ਼ੂ ਨੇ ਇੱਥੇ ਕੀਤੀ ਨਾ ਉਹ ਆਪਣਾ ਹੋਟਲ ਮੈਨੇਜਮੈਂਟ ਦਾ ਕੋਰਸ, ਇੱਥੇ ਪੜ੍ਹਦੇ ਹੁੰਦੇ ਸੀਗੇ ਇਹ। ਆਹ ਸਾਰਾ ਬੰਦ ਹੋਇਆ, ਪਤਾ ਨਹੀਂ ਤਾਂ ਰੰਗ ਰੁੰਗ ਨਹੀਂ ਹੋਇਆ, ਜੰਗਲ ਬੀਆਬਾਨ ਬਣ ਗਿਆ ਹੁਣ ਤਾਂ।
ਹੂੰ, ਉਹ ਸਾਰਾ ਹੋਰ ਕੀ ਬਣ ਗਿਆ ਸਾਰਾ। ਕਿੱਡੀ ਤਕੜੀ ਬਿਲਡਿੰਗ ਸੀ।
ਇੱਧਰ ਨੂੰ ਘਲਾੜ ਬਹੁਤ ਨੇ ਦੋਸਤੋ, ਘਲਾੜ ਬਹੁਤ ਹੈ ਇਸ ਰੋਡ ਤੇ। ਗਾਂ ਇੱਧਰ ਨੂੰ ਗੰਨਾ ਬਹੁਤ ਆ, ਕਿਉਂਕਿ ਹੁਣ ਤਾਂ ਪਤਾ ਨਹੀਂ ਸ਼ਾਇਦ, ਤੇ ਅੱਗੇ ਇੱਥੋਂ ਬਹੁਤ ਅਸੀਂ ਗੁੜ ਗੜ ਲੈ ਕੇ ਜਾਂਦੇ ਰਹੇ ਹਾਂ। ਸੇਰਾ ਸੀਗਾ ਇੱਥੇ, ਹੋਸਟਲ ਬਣਿਆ ਉਹ ਸੀਗਾ, ਹੋਸਟਲ ਸੀਗਾ। ਆ ਆ ਆ ਹੋਸਟਲ ਆ ਗਿਆ, ਇਹ ਵੀ ਬੰਦ ਪਿਆ ਦੇ।
ਇੱਥੇ ਘਲਾੜੀ ਹੁੰਦੀ ਸੀ ਉਰੇ, ਆ ਉਰੇ ਸੀ ਉਰੇ।
ਇੱਥੋਂ ਦੀ ਕੋਠੀ ਵੀ ਆ ਜਿਹੜਾ ਬੰਦਾ ਪਰਲ ਵਾਲੇ ਦੀ ਖਣੀ, ਆਹੀ ਕੋਠੀ ਨਹੀਂ, ਕੋਠੀ ਗਾਂਹ ਆਖਣੀ ਉਹਦੀ ਯਾਰ, ਖਣੀ ਪਿੱਛੇ ਲੰਘ ਗਈ ਯਾਰ। ਦੋਸਤੋ ਜਹਾਜ਼ ਜਾਂਦਾ, ਉਹ ਦੇਖੋ ਉੱਪਰ, ਸ਼ਾਇਦ ਤੁਹਾਨੂੰ ਦੀਂਦਾ ਹੋਣਾ, ਉਹ ਦੇਖੋ ਜਾਂਦਾ। ਬਹੁਤ ਉਡਾਨਾਂ ਉੱਡਦੀਆਂ ਇੱਥੋਂ ਨਾ।
ਹੂੰ।
ਲਓ ਜੀ ਅਸੀਂ ਤੁ- ਤੁਰ ਪਏ ਹੁਣ ਚੰ- ਇੱਥੋਂ ਜੀਰਕਪੁਰ ਤੋਂ, ਸੌਰੀ ਮਨੀ ਮਾਜਰੇ ਤੋਂ ਤੁਰ ਪਏ ਆ। ਇੱਥੋਂ ਗੱਡੀ ਲਈ ਸੀ, ਗੱਡੀ ਨਾ ਕਰਾਉਣੀ ਸੀ, ਪਰ ਅੱਜ ਸਰਵਿਸ ਸਰਵਰ ਡਾਊਨ ਆ, ਇਸ ਕਰਕੇ ਅਸੀਂ ਫਿਰ ਤੁਰ ਪਏ ਹੁਣ। ਤੇ ਪਤਾ ਨਹੀਂ ਚੰਡੀਗੜ੍ਹ ਹੁਣ ਸਾਨੂੰ ਪਤਾ ਨਹੀਂ ਲੱਭਣਾ ਪੈਣਾ ਸੀ, ਗਵਾਚ ਗਏ ਆ ਵੀਰੇ। ਇੰਨੇ ਚੌਂਕ, ਇੰਨੇ ਚੌਂਕ, ਮੈਂ ਮਰ ਗਿਆ ਚੌਂਕ ਦੇਖਦਾ ਦੇਖਦਾ। ਉਹਦੇ ਗੁਟਕਿਆਂ ਵਾਲਾ ਬੈਠਾ ਬਾਈ, ਗੁਟਕਿਆਂ ਵਾਲਾ।
ਕੋਈ ਨੀ, ਮੈਂ ਜਦੋਂ ਇੱਥੋਂ ਆ ਗਿਆ ਨਾ, ਆਪਾਂ ਜੇ ਕਿਤੇ ਜਾਣਾ ਜੂਣਾ ਵੀ ਹੋਣਾ ਨਾ, ਬਾਬਾ ਦੋ ਤਿੰਨ
ਆਹ ਦੇ ਬਾਈ ਸਾਈਕਲ ਤੇ ਜਾਂਦਾ। ਉਹ ਦੇਖੋ ਜੀ ਜਾਂਦਾ ਜਹਾਜ਼। ਢਾਬੇ ਤੇ ਰੁਕੇ ਆ ਜੀ ਰੋਟੀ ਖਾਣ ਵਾਸਤੇ। ਮੈਂ ਟਾਈਮ ਬੜਾ ਹੋ ਗਿਆ। ਆ ਜਾਓ ਵੀ, ਉਤਰਿਓ ਕਰਾ।
ਜਾਵਾਂਗੇ, ਸਾਹਮਣੇ ਬਾਥਰੂਮ ਨੇ,
ਬਾਥਰੂਮ ਉੱਥੇ ਕਰ ਲਓ, ਗਾਂਹ ਹੈਗੇ ਆ।
ਸਾਰੇ ਹੈਗੇ।
ਆਹ ਬਾਥਰੂਮ ਬਣੇ ਹੋਏ।
ਉਹ ਪਿੱਛੇ ਢਾਬਾ ਆਪਣਾ, ਜੋ ਮਰਜ਼ੀ ਖਾਓ ਪੀਓ ਐਸ਼ ਕਰੋ ਮਿੱਤਰੋ। ਹੈ ਐ ਢੂਈ ਬੁਰਾ ਹਾਲ ਹੋ ਗਿਆ ਮੈਂ ਬੈਠੇ ਬੈਠੇ ਦਾ ਹੈ, ਪਰ ਢੂਈ ਦਾ ਬੁਰਾ ਹਾਲ ਹੋ ਗਿਆ ਬੈਠੇ ਬੈਠਿਆਂ ਦਾ। ਇਹ ਬਾਈ ਬਾਈ ਸਿੱਧੂ ਦਾ ਤੇ ਬਾਈ ਦੀਪ ਸਿੱਧੂ ਦਾ ਤੇ ਸਿੱਧੂ ਮੂਸੇ ਵਾਲੇ ਦਾ ਇਹ ਢਾਬੇ ਦੇ ਲਾਏ ਸਟਾਰ ਪੰਜਾਬੀ ਢਾਬਾ।
ਆਪਣੀ ਗੱਡੀ ਦੂਜੀ ਲੈ ਕੇ
ਇੱਥੇ ਖੜੇ ਆ ਜੀ, ਢਾਬੇ ਤੇ ਖੜੇ ਆ। ਕਹਿੰਦੇ ਰੋਟੀ ਖਾਣੀ ਆ, ਮੈਂ ਖਾ ਲਓ ਯਾਰ ਨਾ, ਬਸ ਟਾਈਮ ਹੀ ਮਤਲਬ ਚਾਰ ਸਵਾ ਸਾਢੇ ਚਾਰ ਹੋ ਗਏ ਹੋਣੇ ਆ। ਹਾਂ ਚਾਰ ਵੱਜ ਗਏ ਆ। ਮੈਂ ਕਿਹਾ ਟਾਈਮ ਲੱਗ ਜਾਣਾ, ਖਾ ਲਓ ਰੋਟੀ, ਕਿਉਂਕਿ ਸਫ਼ਰ ਬਹੁਤ ਅੱਗੇ ਵੀ ਬਹੁਤ ਜ਼ਿਆਦਾ ਸਫ਼ਰ ਆ ਸਾਡਾ। ਖਾ ਲਓ ਜਿਹੜਾ ਕੋਈ ਮਰਜ਼ੀ ਲੈ ਲਓ,
ਕਿਹੜਾ ਪੰਜ ਸੌ ਦਾ
ਆਪਣਾ ਪੂਰਾ।
ਫੁੱਲ ਫੁੱਲ ਹਾਂ।
ਫੁੱਲ ਹੋਊਗਾ। ਲਓ ਵੀ ਅਸੀਂ ਰੋਟੀ ਖਾ ਲਈ ਆ ਤੇ ਹੁਣ ਅਸੀਂ ਜਾਣਾ ਸੀਗਾ, ਬਸ ਖੜੇ ਸੀਗੇ ਕਿਉਂਕਿ ਸਾਨੂੰ ਵੀ ਹਜੇ ਵਾਟ ਬਹੁਤ ਦੂਰ ਪੈ ਜਾਣੀ ਆ। ਇੱਥੋਂ ਬ੍ਰਦਰ ਨੂੰ ਛੱਡ ਕੇ ਸਮਾਣੇ ਤੇ ਫਿਰ ਅਸੀਂ ਗਾਂਹ ਨੂੰ ਜਾਵਾਂਗੇ। ਟਾਈਮ ਲੱਗ ਜਾਣਾ ਸਾਨੂੰ ਘੱਟੋ ਘੱਟ ਹਜੇ ਘੰਟੇ ਡੇਢ ਘੰਟਾ ਸਾਨੂੰ ਸਮਾਨ, ਡੇਢ ਦੋ ਘੰਟੇ ਸਮਾਨ ਲੱਗਣਗੇ ਤੇ ਉਦੋਂ ਗਾਂਹ ਸਾਨੂੰ ਤਿੰਨ ਤਿੰਨ ਘੰਟੇ ਸਾਨੂੰ ਗਾਂਹ ਲੱਗ ਜਾਣੇ ਆ। ਕਾਫੀ ਜਾਣੀ ਕਿ ਸਫ਼ਰ ਸਾਡਾ ਹਜੇ ਪਿਆ, ਡੇਢ ਸੌ ਡੇਢ ਸੌ ਦਾ ਸਫ਼ਰ ਸਾਡਾ ਪਿਆ ਹਜੇ ਆਰਾਮ ਨਾਲ। ਤੇ ਬਾਕੀ ਆਪਾਂ ਕੋਈ ਨਹੀਂ ਰਸਤੇ 'ਚ ਗੱਲਬਾਤ ਕਰਦੇ ਜਾਂਦੇ ਹਾਂ। ਆਹ ਹੈਗਾ ਸੀਗਾ ਪੰਜਾਬ ਸਟਾਰ ਪੰਜਾਬੀ ਢਾਬਾ ਜਿੱਥੇ ਅਸੀਂ ਰੋਟੀ ਖਾਧੀ ਆ। ਆ ਪਿੱਛੇ ਤੁਸੀਂ ਦੇਖਦੇ ਹੋ ਜਿਵੇਂ ਵਧੀਆ ਨਹੀਂ ਸੀ ਜਾਣੀ ਖਾਣਾ, ਇੰਨਾ ਬੇਕਾਰ ਖਾਣਾ ਸੀਗਾ, ਜਮਾਂ ਟੇਸਟ ਇੱਕ ਪਰਸੈਂਟ ਦਾ ਨਹੀਂ।
ਠੀਕ ਸੀਗਾ ਖਾਣਾ, ਇੰਨਾ ਯਾਰ ਹੈ ਨਹੀਂ ਸੀਗਾ। ਹੂੰ
ਅਸੀਂ ਰੈਕਮੈਂਡ ਨਹੀਂ ਕਰਦੇ ਤੁਸੀਂ ਖੜੋ ਇੱਥੇ ਆ ਕੇ, ਬੇਕਾਰ ਸੀ।
ਹੋਰ ਫਲੈਟ ਸਾਰੇ
ਫੋਟੋਆਂ ਬਾਹਲੀਆਂ ਲਾਈਆਂ ਪਈਆਂ ਤੇ ਸਵਾਦ ਸਵੂਦ ਹੈ ਨਹੀਂ ਕੁਛ ਵੀ, ਬੇਕਾਰ ਆ।
ਫੋਟੋਆਂ ਹੀ ਲਾਈਆਂ ਹੋਈਆਂ, ਹੋਰ ਕੁਝ ਨਹੀਂ ਹੈਗਾ ਪੱਲੇ ਪੱਲੇ।
ਪੱਲੇ ਪੁੱਲੇ ਕੁਛ ਨਹੀਂ, ਫੋਟੋਆਂ ਹੀ ਆ ਕੱਲੀਆਂ ਬਸ।
ਤੁਸੀਂ ਲਾਈ ਲੱਗਦੀ ਹੈ ਮਤਲਬ ਉੱਥੇ ਨਾ ਕੰਧ ਪੱਲੇ
ਹੈਂ ਨਹੀਂ ਇਹ ਐਂ ਸੀਗਾ ਪਹਿਲਾਂ ਹੀ ਸੀ ਇਹ ਨਾ, ਇਹਨਾਂ ਨੇ ਆਵੇ ਨਾ ਇਹ ਹੁਣ ਨਿਕਲਣ ਲੱਗ ਗਿਆ, ਇਹਨਾਂ ਰੰਗ ਫੇਰਿਆ ਹੋਇਆ ਇਹਨਾਂ ਦਾ ਪਹਿਲਾਂ ਹੀ, ਜਿੱਥੇ ਮਾੜੇ ਮੋਟੇ ਟੱਚਿੰਗ ਟੂਚਿੰਗ ਨਾ ਤੇ ਰੰਗ ਫੇਰਿਆ ਹੋਇਆ ਇਹਨਾਂ ਦਾ।
ਇਹਦੇ ਜਦੋਂ ਮੈਂ ਕਰਾ ਦਿਓ ਜਾਂ ਤੇ ਕੋਈ ਉਹ ਲਾ ਦਿਓ ਲਿਆ ਕੇ ਉਹਦੇ ਲਾ ਦੀ ਕੋਈ।
ਹੈਂ
I never really know what's going on.
ਲੋ ਵੀ ਮਿੱਤਰੋ ਚੱਲਦੇ ਹਾਂ ਆਪਾਂ। ਚੰਗਾ ਬਾਈ, ਮਿਲਦੇ ਹਾਂ ਅਗਲੇ ਮਹੀਨੇ।
ਅਗਲੇ ਮਹੀਨੇ ਸਾਡਾ YouTube ਤੇ ਚੱਲਦਾ, ਪੰਜਾਹ ਸੌ ਰੁਪਏ ਦੇ ਕੇ ਜਾਂਦਾ।
ਦੋਸਤੋ ਟ੍ਰੈਫਿਕ ਬਹੁਤ ਹੈ ਇਸ ਇਸ ਰੋਡ ਤੇ, ਧਿਆਨ ਨਾਲ ਚੜ੍ਹਨਾ ਪੈਂਦਾ। ਦੋਸਤੋ ਦੇਖੋ ਕਿੰਨੀ ਝਾਲ ਪੈਂਦੀ, ਇਹਨੂੰ ਭਾਖੜਾ ਕਹਿੰਦੇ ਆ, ਭਾਖੜਾ। ਦੇਖੋ ਕਿੰਨੀ ਸਪੀਡ ਤੇ ਆਉਂਦਾ ਪਾਣੀ, ਹੈ ਨਾ ਪੂਰੀ ਫੁੱਲ ਸਪੀਡ।
ਪਰ ਜੇ ਬੰਦਾ ਗਿਰ ਜੇ ਤੇ ਕਿੱਥੇ ਜਾ ਕੇ ਕੱਢੂ ਇਹ? ਜੇ ਬੰਦਾ ਡਿੱਗ ਪਏ ਤੇ ਕਿੱਥੇ ਜਾ ਕੇ ਸਿੱਟੂ ਇਹ, ਕਿ ਨਹੀਂ?
ਨਾ
ਮੈਂ ਕਿਹਾ ਜੇ ਬੰਦਾ ਡਿੱਗ ਪਏ ਤੇ ਕਿੱਥੇ ਜਾ ਕੇ ਸਿੱਟੂ ਇਹ, ਕੱਢੂ ਜਾ ਕੇ?
ਨਹੀਂ ਲੱਭਦਾ ਹੈ।
ਆ ਆਪਣੀ ਗੱਡੀ ਖੜੀ ਆ ਜੀ।
ਉੱਥੇ ਤਾਂ ਲੱਭਦੇ ਨਹੀਂ, ਉੱਥੇ ਤਾਂ ਲੱਭਦੇ ਨਹੀਂ ਹੈਗੇ ਤੂੰ ਕੇ
ਹੂੰ ਇਹਦੀ ਸਪੀਡ ਦੇਖੋ ਜੀ, ਮੈਂ ਤਾਂ ਹੈਰਾਨ ਆ ਲਾ ਕਿੰਨੀ ਸਪੀਡ 'ਚ ਆ ਰਿਹਾ ਪਾਣੀ ਹੈ ਮਗਰੋਂ।
ਹੈ। ਹਾਂ ਪਤਾ ਨਹੀਂ।
ਪਾਣੀ ਸਪੀਡ ਦੇਖੋ ਕਿੰਨੀ ਹੈ, ਮੈਂ ਕਿਹਾ ਮਗਰੋਂ।
ਹਾਂ, ਤੂੰ ਤੇ ਕੀ
ਉੱਥੋਂ ਕਿ ਉੱਥੋਂ ਕਿੰਨਾ ਸ਼ਾਂਤ ਆ ਪਾਣੀ, ਤੇ ਇੱਥੇ ਆ ਕੇ ਵੇਲਾ ਗਾਹ ਪੈ ਜਾਂਦਾ ਪੂਰਾ।
ਪਤਾ ਕੀ ਹੈ
ਔਰ ਇੱਧਰ ਮੱਛੀ, ਮੱਝ, ਗਾਂ ਰੁੜਦੀ ਫਿਰਦੀ ਉਹਦੇ।
ਹੈ ਕੀ ਹੈ ਭਲਾ ਕੀ
ਗਾਂ ਵਾ, ਗਾਂ ਦੇਖ, ਆਰੇ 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 ਗਾਂ ਫਿਰਦੀ ਦੋਸਤੋ, ਗਾਂ ਤੁਰੀ ਫਿਰਦੀ ਵਿੱਚ, ਉਹ ਦੇਖੋ ਉਹਰੇ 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 ਪਸ਼ੂ ਆ।
ਉਹ ਆ ਕੋਈ
ਹਾਂ, ਪਾਣੀ ਦੀ ਸਪੀਡ ਦੇਖੋ ਕਿੰਨੀ ਆ।
ਖਬਰ ਕਿੱਦੀ ਘੁੰਮਦੀ ਆ
ਦੋਸਤੋ, ਇੱਥੇ ਬਹੁਤ ਝਾਲ ਪੈਂਦੀ ਆ, ਦੇਖੋ ਦੋ ਮਿੰਟ ਖੜੇ ਸੀ ਅਸੀਂ ਇੱਥੇ, ਮੈਂ ਕਿਹਾ ਚਲੋ ਦੇਖੀਏ ਮਾੜਾ ਜਿਹਾ ਹੈ ਕੀ ਹੈ ਪਾਣੀ। ਉਹ ਕਿਵੇਂ ਚੱਕ ਚੱਕ ਮਾਰਦਾ ਪਾਣੀ, ਵੇਖਣਾ ਕਿੱਧਰ ਕਿੱਧਰ ਬੰਦਾ ਡਿੱਗ ਪਿਆ ਤਾਂ ਉਹ ਨਾ ਛੱਡੇ ਯਾਰ, ਹਨਾ?
ਨਾ ਛੱਡਦੀ ਹੈ ਦੀਪੇ।
ਇੱਧਰ ਲੈ, ਇੱਧਰ ਕਿੰਨੀ ਉੱਚੀ ਹੈ ਦੇਖੀ, ਇੱਧਰ ਕਿੰਨੇ ਭਰ ਕੇ ਆ ਰਹੀ ਹੈ, ਕਿਉਂਕਿ ਇੱਥੇ ਭਰ ਜਾਂਦੀ ਨਾ, ਫਿਰ ਉਹ ਠੱਟੇ ਲਾਏ ਹੋਏ ਹੁੰਦੇ ਨੇ।
ਹਾਂ, ਇੱਧਰੋਂ ਕਿੰਨੀ ਉੱਚੀ, ਇੱਧਰੋਂ ਕਿੰਨੀ ਨੀਵੀਂ ਆ ਗਈ ਆ। ਹੂੰ ਪੂਰੀ ਡਰ ਲੱਗਦਾ ਉਹ ਰਾਤ ਨੂੰ ਤਾਂ ਯਾਰ ਇੱਥੋਂ ਨਾ ਉਹੀ ਆਵਾਜ਼ ਪਾਣੀ ਦੀ। ਉਹਨਾਂ ਕੋਲ ਤਾਂ ਕਿੰਨੀ ਝਾਲ ਪੈਂਦੀ ਆ ਆਪਣਾ ਭੂਆ ਕੇ।
ਲਾਈਟ ਜਗਾ ਲਈ ਹੁਣ ਤਾਂ ਕੋਈ ਚੱਕਰ ਨਹੀਂ ਹਨਾ।
ਉੱਥੇ ਤਾਂ ਉਦੋਂ ਵੀ ਜ਼ਿਆਦਾ।
ਹੂੰ
ਆ ਖੱਡੇ ਨਹੀਂ ਦਿਸਣੇ ਫਿਰ।
ਇਹ ਤਾਂ ਕੁਛ ਨਹੀਂ ਦੀਪੇ ਬਣਾਉਂਦੀ, ਇਹ ਤਾਂ ਦੋਨੇ ਝਾਲਾਂ ਇੰਨੀਆਂ ਨੇ ਨਾ, ਬਹੁਤ ਜ਼ਬਰਦਸਤ ਨੇ।
ਹੂੰ
ਉੱਥੇ ਤਾਂ ਖੜ ਖੜ ਨਹੀਂ ਸਕਦਾ ਉੱਤੇ ਉਹਦੇ ਚੜ ਕੇ।
ਹਾਂ
ਹੂੰ ਚੱਕਰ ਆਉਂਦੇ ਚੱਕਰ, ਐ ਲੱਗਦਾ ਜਿਵੇਂ ਪੁਲ ਤੁਰ ਪੈਂਦਾ ਹੁੰਦਾ, ਤੁਰ ਪਿਆ ਹੁੰਦਾ ਨਾ।
ਹਾਂ ਹਾਂ ਹਾਂ
ਇੱਥੇ ਖੜ ਜਾ ਤੂੰ ਤਾਂ ਵੀ ਲੱਗੂ ਤੈਨੂੰ।
ਹੂੰ
ਇੱਥੇ ਜਦੋਂ ਪਰਲ ਜਦੋਂ ਜਦੋਂ ਪਾਣੀ ਆ ਰਿਹਾ ਨਾ, ਉੱਥੇ ਖੜ ਜਾ, ਤੈਨੂੰ ਐ ਲੱਗੂ ਪਾਣੀ ਤੁਰ ਪੁਲ ਤੁਰ ਪਿਆ ਹੁੰਦਾ ਵਾ।
ਹੂੰ ਹੂੰ ਦੋਸਤੋ, ਹਨੇਰਾ ਕਾਫੀ ਹੋ ਗਿਆ ਸੀ, ਹਨੇਰਾ ਕਾਫੀ ਹੋ ਗਿਆ, ਅਸੀਂ ਜਾ ਰਹੇ ਹਾਂ।
ਹਾਂ
ਹਜੇ ਅਸੀਂ ਸੰਗਰੂਰ ਟੱਪੇ ਆ, ਹਜੇ ਬਰਨਾਲੇ ਕੋਲੇ ਜਾਂ ਸੰਗਰੂਰ ਟੱਪੇ ਆ ਬਸ ਅਸੀਂ, ਬਰਨਾਲਾ ਦਾ ਕਾਫੀ ਦੂਰ ਆ ਹਜੇ ਸੰਗਰੂਰ, ਮਤਲਬ ਹਾਂ ਸੰਗਰੂਰ ਟੱਪੇ ਆ ਹਜੇ। ਹਨੇਰਾ ਕਾਫੀ ਹੋ ਗਿਆ ਵਾ। ਆਹ ਟਰੱਕ ਬਹੁਤ ਜਾਂਦੇ ਆ ਇਸ ਟਾਈਮ, ਟਰੱਕਾਂ ਦਾ ਨਾ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ ਇਸ ਟਾਈਮ।
Look at me sometimes like all you want to do is run. Hear me out, hear me out.
ਸੁੰਨਸਾਨ ਰਸਤਾ ਵਾ, ਇਸ ਟਾਈਮ ਕੋਈ ਗੱਡੀ ਨਹੀਂ ਚੱਲ ਰਹੀ, ਇਕੱਲੇ ਅਸੀਂ ਜਾ ਰਹੇ ਹਾਂ। ਕਾਫੀ ਰਾਤ ਹੋ ਗਈ ਹੈ ਸਾਨੂੰ, ਹਨੇਰਾ ਕਾਫੀ ਹੋ ਗਿਆ,
ਹਾਂ
ਜਾ ਰਹੇ ਹਾਂ ਅਸੀਂ ਤੇ ਕੋਈ ਯਾਨੀ ਕਿ ਗੱਡੀ ਨਹੀਂ, ਅਸੀਂ ਇਕੱਲੇ ਹੀ ਹਾਂ। ਇਸ ਟਾਈਮ ਨਾ ਵਾਰਦਾਤਾਂ ਬਹੁਤ ਹੁੰਦੀਆਂ ਨੇ, ਇਸ ਕਰਕੇ ਮੈਂ ਖਿੱਚੀ ਲਈ ਜਾਂਦਾ ਵੀ ਜਲਦੀ ਜਲਦੀ ਆਪਾਂ ਪਹੁੰਚ ਜਾਈਏ ਟਾਈਮ ਨਾਲ।
ਹਾਂ ਹਾਂ।
ਉਹ ਆ ਗਿਆ ਸਾਹਮਣੇ ਉਹ ਹੁਣ।
ਹੈਂ?
ਆ ਗਿਆ ਮੈਂ ਕਿਹਾ ਸਾਹਮਣੇ ਉਹ।
ਹਾਂ, ਆ ਗਿਆ ਬੋਲ।
ਦੋਸਤੋ, ਇਹ ਵਾਲਾ ਰੋਡ ਜਿਹੜਾ ਨਾ, ਇਹ ਬਹੁਤ ਜਮਾਂ ਸੁੰਨ ਸੁਨਾਨ ਰੋਡ ਆ। ਤੇ ਇੱਥੇ ਇੱਕ ਕਹਿੰਦੇ ਆ ਵੀ ਦੋਸਤੋ, ਆਹ ਸੜਕਾਂ ਜਿਹੜੇ ਇੱਥੇ ਬਹੁਤ ਯਾਨੀ ਕਿ ਟ੍ਰੈਫਿਕ ਬਹੁਤ ਘੱਟ ਆ। ਦੋਸਤੋ, ਇੱਥੇ ਸਾਨੂੰ ਨਾ ਆਵਾਜ਼ਾਂ ਆਈਆਂ ਪਿੱਛੋਂ, ਤੇ ਇਹ ਉਹ ਜਗ੍ਹਾ ਵਾ ਜਿੱਥੇ ਇੱਥੇ ਨਾ ਐਕਸੀਡੈਂਟ ਬਹੁਤ ਹੁੰਦੇ ਆ, ਤੇ ਇੱਥੋਂ ਕਾਫੀ ਆਵਾਜ਼ਾਂ ਆਈਆਂ ਸਾਨੂੰ ਪਿੱਛੋਂ, ਤੇ ਅਸੀਂ ਹੁਣ ਰੋਕੀ ਤਾਂ ਹੈ ਨਹੀਂ ਗੱਡੀ। ਇਹ ਨਹੀਂ ਪਤਾ ਹੁਣ ਕਿਹਦੀਆਂ ਆਵਾਜ਼ਾਂ ਨੇ, ਕੌਣ ਆ ਮਾਰਦਾ ਆਵਾਜ਼ਾਂ। ਉਹ ਕਹਿੰਦੇ ਇੱਥੇ ਹਾਂ ਅਕਸਰ ਆਵਾਜ਼ਾਂ ਪੈਂਦੀਆਂ ਨੇ, ਇੱਥੇ ਐਕਸੀਡੈਂਟ ਬਹੁਤ ਹੁੰਦੇ ਨੇ। ਦੋਸਤੋ, ਅਸੀਂ ਰੋਕੀ ਨਹੀਂ ਗੱਡੀ, ਅਸੀਂ ਤਾਂ ਹੁਣ ਖਿੱਚੀ ਜਾਂਦੇ ਹਾਂ, ਕਿਉਂਕਿ ਰਸਤਾ ਜਮਾਂ ਸੁੰਨ ਸਰੈਣ ਆ, ਇਹ ਕੋਈ ਨਹੀਂ ਆਉਂਦਾ ਜਾਂਦਾ ਇਸ ਰੋਡ 'ਤੇ। ਮੈਂ ਖਿੱਚੀ ਜਾ ਰਹੇ ਹੁਣ ਅਸੀਂ, ਕਿਉਂਕਿ ਟਾਈਮ ਹੀ ਹੈ ਨਹੀਂ ਹੁਣ ਰੋਕਣ ਦਾ, ਤੇ ਇਹ ਨਹੀਂ ਪਤਾ ਵੀ ਹੁਣ ਆਵਾਜ਼ਾਂ ਕੌਣ ਇਸ ਟਾਈਮ ਤਾਂ ਹੋਣਾ ਵੀ ਕੌਣ ਆ ਸੜਕ ਦੇ ਉੱਤੇ। ਕੋਈ ਕੋਈ ਗੱਡੀ ਗੁੱਡੀ ਖੜ੍ਹੀ ਹੋਵੇ ਤਾਂ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਹਾਂ ਵੀ ਭਾਈ ਕੋਈ ਗੱਡੀ ਖੜ੍ਹੀ ਹੈ ਜਾਂ ਬੰਦਾ ਆਵਾਜ਼ਾਂ ਮਾਰਦਾ, ਕੋਈ ਗੱਡੀ ਖਰਾਬ ਆ। ਕੋਈ ਨਹੀਂ ਗੱਡੀ ਖੜ੍ਹੀ, ਕੋਈ ਬੰਦਾ ਨਹੀਂ ਦਿੰਦਾ ਸੀ, ਸੁੰਨ ਸਰੈਣ ਪਈ ਸੀ ਜਮਾਂ। ਅਤੇ ਮੈਨੂੰ ਤਾਂ ਲੱਗਦਾ ਹੋਰਰ ਕੋਈ ਐਕਸਪੀਰੀਅੰਸ ਹੀ ਸੀ, ਇਹ ਨਹੀਂ ਪਤਾ ਹੁਣ ਕੀ ਸੀ, ਕੁਛ ਕਹਿ ਨਹੀਂ ਸਕਦੇ ਆਪਾਂ ਇਸ ਚੀਜ਼ ਬਾਰੇ। ਪਰ ਹੁਣ ਅਸੀਂ ਰੋਕ ਨਹੀਂ ਰਹੇ ਗੱਡੀ, ਬਸ ਖਿੱਚੀ ਜਾਂਦੇ ਹਾਂ, ਕਿਉਂਕਿ ਅੱਜ ਕੱਲ੍ਹ ਟਾਈਮ ਵੀ ਹੈ ਨਹੀਂ ਗੇ। ਆਹ ਕੀ ਪਿਆ ਵਾ ਮੂਹਰੇ, ਹੈ ਨਾ? ਕੁਛ ਵੀ ਹੋ ਸਕਦਾ ਸੀ,
ਹੂੰ।
ਆਵਾਜ਼ਾਂ ਜਿਹੜੀਆਂ ਪੈਂਦੀਆਂ ਸੀ।
ਹਾਂਜੀ।
ਆਪਾਂ ਨੂੰ ਮੈਂ ਕਿਹਾ ਰੋਕਣ ਦੀ ਲੋੜ ਹੀ ਨਹੀਂ ਐਵੇਂ, ਕਿਉਂਕਿ ਬਿਲਕੁਲ ਇਹ ਉਹੀ ਜਗ੍ਹਾ ਸੀ ਜਿੱਥੇ ਐਕਸੀਡੈਂਟ ਹੁੰਦੇ ਨੇ, ਕੋ- ਕਾਫੀ ਐਕਸੀਡੈਂਟ ਹੁੰਦੇ ਨੇ ਇੱਥੇ।
ਨਹੀਂ ਰੁਕਣਾ।
ਕਈਆਂ ਨੂੰ ਇੱਥੇ ਆਵਾਜ਼ਾਂ ਪਈਆਂ ਨੇ, ਦੱਸਦੇ ਲੋਕ ਵੀ ਆਵਾਜ਼ਾਂ ਪੈਂਦੀਆਂ ਨੇ ਇੱਥੇ ਵਿੱਚੋਂ। ਸਾਨੂੰ ਵੀ ਲੱਗਿਆ ਆਵਾਜ਼ਾਂ ਮਾਰਦਾ ਪਿਆ ਕੋਈ, ਪਰ ਅਸੀਂ ਨਹੀਂ ਰੋਕੀ ਨਹੀਂ ਗੱਡੀ। ਚਲੋ ਦੇਖਦੇ ਹਾਂ। ਸੜਕ ਬਹੁਤ ਖਰਾਬ ਆ ਦੋਸਤੋ ਇਹ, ਇੱਕ ਤਾਂ ਸੜਕ ਬੜੀ ਖਰਾਬ ਆ ਇਹ।
ਹੂੰ।
ਦੋਸਤੋ, ਹਜੇ ਵੀ ਪਿੱਛੋਂ ਆਵਾਜ਼ਾਂ ਸਾਨੂੰ ਐਂ ਲੱਗਦਾ ਜਿਵੇਂ ਕੋਈ ਨਾਲ ਨਾਲ ਆ ਰਿਹਾ ਹੁੰਦਾ। ਆਵਾਜ਼ਾਂ ਪਿੱਛੇ ਸਾਡੇ ਹਜੇ ਵੀ ਆ, ਹਜੇ ਤੱਕ ਵੀ ਸਾਨੂੰ ਕੋਈ ਨਹੀਂ, ਇਹ ਨਹੀਂ ਪਤਾ ਸਾਡੇ ਕੰਨ ਵੱਜਦੇ ਪਏ ਨੇ, ਇਹ ਨਹੀਂ ਪਤਾ ਆਵਾਜ਼ਾਂ ਆ ਰਹੀਆਂ ਨੇ ਪਿੱਛੋਂ। I don't, ਪਰ ਪਤਾ ਨਹੀਂ ਲੱਗ ਰਿਹਾ ਕੀ ਹੋ ਰਿਹਾ। ਆਵਾਜ਼ਾਂ ਦੀ ਖਨੀ ਸਾਡੇ ਉਹੀ ਗੂੰਜਦੀਆਂ ਪਈਆਂ ਆਵਾਜ਼ਾਂ ਜੋ ਵੱਜੀਆਂ ਸੀ, ਸਾਨੂੰ ਇਹ ਨਹੀਂ ਪਤਾ ਨਾਲ ਆਵਾਜ਼ ਹੁਣ ਪਿੱਛੇ ਵੀ ਸਾਡੇ ਆਵਾਜ਼ਾਂ ਹਜੇ ਵੀ ਸਾਨੂੰ ਸੁਣੀਆਂ ਨੇ ਆਵਾਜ਼ਾਂ। ਪਰ ਅਸੀਂ ਗੱਡੀ ਨਹੀਂ ਰੋਕ ਰਹੇ, ਭਜਾ ਹੀ ਰਹੇ ਹਾਂ, ਮਤਲਬ ਫੁੱਲ ਭਜਾਈ ਵੀ ਗੱਡੀ ਵੀ ਰੋਕਣੀ ਨਹੀਂ। ਮੈਨੂੰ ਤਾਂ ਲੱਗਦਾ ਕੋਈ ਉਹੀ ਆ ਪੈਰਾਨੋਰਮਲ ਐਕਟੀਵਿਟੀ ਜਿਵੇਂ ਆਪਾਂ ਕਹਿ ਦਈਏ, ਉਹ ਚੀਜ਼ ਆ, ਕਿਉਂਕਿ ਉਹੀ ਜਗ੍ਹਾ ਦੇ ਉੱਤੇ ਆਵਾਜ਼ਾਂ ਪੈਣੀਆਂ ਤਾਂ ਬਿਲਕੁਲ ਉਹੀ ਚੀਜ਼ ਹੀ ਆ ਇਹ। ਦੇਖ ਲਓ, ਕੋਈ ਇਸ ਟਾਈਮ ਨਹੀਂ ਹੈਗਾ, ਜਮਾਂ ਸੁੰਨਸਾਨ ਪਈ ਆ ਸੜਕ, ਨਾ ਬੰਦਾ ਨਾ ਬੰਦੇ ਦੀ ਜਾਤ, ਇੱਥੇ ਕੁਛ ਨਹੀਂ ਹੈਗਾ। ਆਹ ਸਾਰੇ ਆਲੇ ਦੁਆਲੇ ਜੰਗਲ ਬੀਆਬਾਨ ਹੀ ਆ। ਲੋ ਵੀ ਦੋਸਤੋ, ਘਰ ਕੋਲੇ ਆ ਗਏ ਅਸੀਂ, ਬਸ ਪਹੁੰਚ ਗਏ ਆ। ਆ ਲਾਗੇ ਹੀ ਆ ਆਪਣਾ ਘਰ। ਹੁਣ ਘਰਦਿਆਂ ਨੂੰ ਫੋਨ ਕਰਤਾ ਵੀ ਗੇਟ ਖੋਲ੍ਹ ਦਿਓ, ਆ ਗਏ ਅਸੀਂ ਭਾਈ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ 'ਚ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਓ। ਸਾਰਿਆਂ ਨੂੰ ਗੁੱਡ ਨਾਈਟ, ਰੱਬ ਬਾਏ ਬਾਏ, ਰੱਬ ਰਾਖਾ। ਲੈ ਵੀ ਮਿੱਤਰੋ, ਪਹੁੰਚ ਗਏ ਆਪਾਂ। ਹੂੰ ਹੂੰ ਹੂੰ।
ਹੂੰ, ਫਿਰ ਲੈ।
ਚਲੋ ਠੀਕ ਆ ਜੀ।